ਹਜੂਰ ਜੀ ਕੀ ਪਿਆਰੀ ਸਾਧ ਸੰਗਤ ਜੀ, ਜਦੋਂ ਇੱਕ ਕੁੜੀ ਦੀ ਇੱਜ਼ਤ ਬਚਾਉਣ ਦੇ ਲਈ ਅੱਧੀ ਰਾਤ ਨੂੰ ਮਜ਼ਦੂਰ ਕਿਸਾਨ ਦਾ ਭੇਸ ਬਣਾ ਕੇ ਪਹੁੰਚੇ ਸਤਿਗੁਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ, ਤੇ ਚਮਤਕਾਰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਜੂਰ ਦੀ ਪਿਆਰੀ ਸਾਧ ਸੰਗਤ ਜੀਓ, ਆਪ ਸਭ ਨੂੰ ਪਿਆਰ ਭਰੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਜਦੋਂ ਸਤਿਗੁਰੂ ਜੀ ਕਿਰਪਾ ਕਰਦੇ ਨੇ ਤਾਂ ਬਹੁਤ ਵੱਡੀ ਕਿਰਪਾ ਕਰਦੇ ਨੇ। ਉਹ ਕਦੇ ਵੀ ਕਿਸੇ ਨੂੰ ਇਕੱਲਿਆਂ ਨਹੀਂ ਛੱਡਦੇ, ਹਰ ਕਿਸੇ ਦੇ ਨਾਲ ਹਮੇਸ਼ਾ ਨਿਭਦੇ ਨੇ। ਐਸੇ ਤਰ੍ਹਾਂ ਹੀ ਇੱਕ ਜਿੰਦਾ ਮਿਸਾਲ ਹੈ ਇੱਕ ਲੜਕੀ ਜੋ ਡੇਰਾ ਸੱਚਾ ਸੌਦਾ ਸਿਰਸਾ ਦੇ ਨਾਲ ਬਹੁਤ ਸਮੇਂ ਤੋਂ ਜੁੜੀ ਹੋਈ ਸੀ। ਉਸ ਲੜਕੀ ਦਾ ਨਾਮ ਜੋ ਹੈ ਉਹ ਕਾਫੀ ਚਰਚਾ ਦੇ ਵਿੱਚ ਵੀ ਰਿਹਾ, ਕਿਉਂਕਿ ਉਸ ਲੜਕੀ ਦਾ ਭਰੋਸਾ ਡੇਰਾ ਸੱਚਾ ਸੌਦਾ ਸਿਰਸਾ ਅਤੇ ਸਤਿਗੁਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਤੇ ਸਭ ਤੋਂ ਵੱਧ ਸੀ। ਉਸ ਲੜਕੀ ਦਾ ਨਾਮ ਸੀ ਅੰਜਲੀ। ਤੋਂ ਬਹੁਤ ਸਮੇਂ ਤੋਂ ਡੇਰਾ ਸੱਚਾ ਸੌਦਾ ਸਿਰਸਾ ਦੀ ਸਤਸੰਗ ਦੇ ਨਾਲ ਜੁੜੀ ਹੋਈ ਸੀ। ਉਸ ਦਾ ਵਿਸ਼ਵਾਸ ਬਹੁਤ ਡੂੰਘਾ ਸੀ। ਉਹ ਆਪਣਾ ਕੰਮ ਕਰਦੀ, ਸਿਆਣੀਆਂ ਕੁੜੀਆਂ ਵਾਂਗ ਘਰ ਜਾਂਦੀ, ਆਪਣਾ ਜੀਵਨ ਸਾਦਗੀ ਨਾਲ ਬਤੀਤ ਕਰ ਰਹੀ ਸੀ। ਉਸ ਦੇ ਜੀਵਨ ਵਿੱਚ ਇਹ ਰੂਟੀਨ ਲਗਾਤਾਰ ਜਾਰੀ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਉਸ ਪੂਰਨ ਮੁਰਸ਼ਿਦ ਸਤਿਗੁਰ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਆਪਣੇ ਸਿਰ ਦੇ ਉੱਪਰ ਹੋਵੇ ਤਾਂ ਉਦੋਂ ਇਨਸਾਨ ਉਸ ਭਗਤੀ ਭਾਵ ਦੇ ਵਿੱਚ ਜੁੜ ਜਾਂਦਾ ਹੈ, ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਤੇ ਉਹ ਲੜਕੀ ਜੋ ਕਿ ਸਤਸੰਗ ਦੇ ਨਾਲ ਜੁੜੀ ਹੋਈ ਸੀ, ਉਸ ਦਾ ਵਿਸ਼ਵਾਸ ਵੀ ਡੇਰੇ ਦੇ ਵਿੱਚ ਬਹੁਤ ਡੂੰਘਾ ਸੀ ਅਤੇ ਆਪਣਾ ਕੰਮ ਕਰਦੀ ਕਰਦੀ ਹਮੇਸ਼ਾ ਹੀ ਉਸ ਸਤਿਗੁਰੂ ਦਾ ਧਿਆਨ ਧਰਦੀ ਰਹਿੰਦੀ। ਕਈ ਵਾਰ ਅੰਜਲੀ ਆਪਣੇ ਕੰਮ ਤੋਂ ਛੁੱਟੀ ਮਿਲਣ ਤੇ ਸਤਸੰਗ ਵਿੱਚ ਚਲੀ ਜਾਂਦੀ। ਡੇਰਾ ਸਿਰਸਾ ਦੇ ਨਾਲ ਉਸ ਦਾ ਬਹੁਤ ਲਗਾਵ ਸੀ। ਉਸ ਨੇ ਆਪਣੀ ਸਾਰੀ ਜ਼ਿੰਦਗੀ ਸਤਿਗੁਰੂ ਜੀ ਨੂੰ ਸਮਰਪਿਤ ਕਰ ਦਿੱਤੀ। ਉਸ ਦੇ ਸਾਹ ਵੀ ਸਤਿਗੁਰੂ ਜੀ ਦੇ ਨਾਮ ਨੂੰ ਸਮਰਪਿਤ ਸਨ। ਇੱਕ ਦਿਨ ਅੰਜਲੀ ਆਪਣੀ ਡਿਊਟੀ ਖਤਮ ਕਰਕੇ ਘਰ ਵੱਲ ਜਾ ਰਹੀ ਸੀ। ਹਨੇਰਾ ਛਾ ਚੁੱਕਿਆ ਸੀ ਅਤੇ ਨਾਲ ਦਾ ਸਟਾਫ ਵੀ ਜਾ ਚੁੱਕਿਆ ਸੀ। ਉਸ ਦਾ ਕੰਮ ਕੁਝ ਜ਼ਿਆਦਾ ਸੀ, ਪਰ ਉਸਨੇ ਸੋਚਿਆ, ਚਲੋ ਮੈਂ ਕਿਸੇ ਦਾ ਸਹਾਰਾ ਲੈ ਕੇ ਘਰ ਪਹੁੰਚ ਜਾਵਾਂਗੀ। ਘਰ ਪਹੁੰਚਣਾ ਵੀ ਜ਼ਰੂਰੀ ਸੀ। ਉਸਨੇ ਘਰ ਵਾਲਿਆਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਦਾ ਫੋਨ ਵੀ ਨਾ ਮਿਲਿਆ। ਆਖਰਕਾਰ ਅੰਜਲੀ ਨੇ ਇਕੱਲੇ ਹੀ ਪੈਦਲ ਸਫ਼ਰ ਸ਼ੁਰੂ ਕਰ ਦਿੱਤਾ। ਉਹ ਆਪਣੀ ਦੁਕਾਨ ਜਾਂ ਬਿਲਡਿੰਗ ਜਿੱਥੇ ਕੰਮ ਕਰਦੀ ਸੀ ਉੱਥੋਂ ਨਿਕਲੀ ਤੇ ਘਰ ਵੱਲ ਤੁਰ ਪਈ। ਉਸ ਤੋਂ ਬਾਅਦ ਰਾਹ ਦੇ ਵਿੱਚ ਕੁਝ ਲੋਕ ਆਪਣੇ ਸਾਧਨਾਂ ਵਿੱਚ, ਕਾਰਾਂ ਵਿੱਚ ਆਪਣੀ ਮੰਜ਼ਿਲਾਂ ਵੱਲ ਜਾ ਰਹੇ ਸਨ, ਪਰ ਅੰਜਲੀ ਇਕੱਲੀ ਹੀ ਪੈਦਲ ਜਾ ਰਹੀ ਸੀ। ਰਸਤੇ ਦੇ ਵਿੱਚ ਕੁਝ ਬਦਮਾਸ਼ ਲੋਕਾਂ ਨੇ ਉਸ ਨੂੰ ਵੇਖਿਆ ਅਤੇ ਪਰੇਸ਼ਾਨ ਕਰਨ ਦੀ ਸੋਚੀ। ਉਹਨਾਂ ਨੇ ਸੋਚਿਆ ਕਿ ਇਹ ਕੁੜੀ ਇਕੱਲੀ ਹੈ, ਕਿਉਂ ਨਾ ਇਸ ਨੂੰ ਤੰਗ ਕਰੀਏ, ਪੈਸੇ ਲਈਏ ਜਾਂ ਇਸ ਦੀ ਇੱਜ਼ਤ ਦੇ ਨਾਲ ਖਿਲਵਾੜ ਕਰੀਏ। ਉਹ ਬਦਮਾਸ਼ ਅੰਜਲੀ ਦੇ ਪਿੱਛੇ ਪਿੱਛੇ ਆਉਣ ਲੱਗੇ। ਉਹਨਾਂ ਨੇ ਕਾਫੀ ਦੂਰ ਤੱਕ ਅੰਜਲੀ ਨੂੰ ਤੰਗ ਕੀਤਾ, ਕਮੈਂਟ ਪਾਸ ਕੀਤੇ, ਪਰ ਅੰਜਲੀ ਨੇ ਧਿਆਨ ਨਾ ਦਿੱਤਾ। ਉਸ ਨੂੰ ਪਤਾ ਸੀ ਕਿ ਜੇ ਮੈਂ ਸਹੀ ਹਾਂ ਤਾਂ ਮੈਨੂੰ ਕਿਸੇ ਦਾ ਕੀ ਡਰ। ਸਮਾਜ ਦੇ ਵਿੱਚ ਅਕਸਰ ਹੀ ਕੁੜੀਆਂ ਨੂੰ ਅਜਿਹੇ ਮੁਸ਼ਟੰਡਿਆਂ ਦੁਆਰਾ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਜੇਕਰ ਅਸੀਂ ਚੁੱਪ ਰਹਿੰਦੇ ਹਾਂ, ਉਸ ਦਾ ਵਿਰੋਧ ਨਹੀਂ ਕਰਦੇ, ਤਾਂ ਅਜਿਹੇ ਲੋਕ ਜਿਹੜੇ ਇਦਾਂ ਅੱਧੀ ਰਾਤ ਨੂੰ ਧੀਆਂ ਭੈਣਾਂ ਨੂੰ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਤਾਂ ਸਾਧ ਸੰਗਤ ਜੀ ਉਹਨਾਂ ਦੇ ਹੌਸਲੇ ਨੇ ਉਹ ਹੋਰ ਜ਼ਿਆਦਾ ਵੱਧ ਜਾਂਦੇ ਨੇ। ਅੰਜਲੀ ਜਦੋਂ ਆਪਣੇ ਘਰ ਵੱਲ ਜਾ ਰਹੀ ਸੀ ਤਾਂ ਉਹ ਬਦਮਾਸ਼ ਕਾਫੀ ਦੂਰ ਤੱਕ ਅੰਜਲੀ ਦੇ ਪਿੱਛੇ ਆਏ। ਜਦੋਂ ਉਹਨਾਂ ਨੇ ਦੇਖਿਆ ਕਿ ਅੰਜਲੀ ਨੂੰ ਕੋਈ ਫਰਕ ਨਹੀਂ ਪੈ ਰਿਹਾ, ਤਾਂ ਉਹ ਤੇਜ਼ੀ ਨਾਲ ਉਸ ਦੇ ਨੇੜੇ ਆਏ ਅਤੇ ਹੋਰ ਜ਼ਿਆਦਾ ਪਰੇਸ਼ਾਨ ਕਰਨ ਲੱਗੇ। ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਇੱਕ ਮੁੰਡੇ ਨੇ ਅੰਜਲੀ ਦਾ ਹੱਥ ਫੜ ਲਿਆ। ਅੰਜਲੀ ਨੇ ਕਿਹਾ, ਮੇਰਾ ਹੱਥ ਛੱਡ ਦਿਓ, ਮੈਨੂੰ ਘਰ ਜਾਣ ਦਿਓ, ਤੁਸੀਂ ਆਪਣਾ ਕੰਮ ਕਰੋ, ਮੈਨੂੰ ਮੇਰਾ ਕੰਮ ਕਰਨ ਦਿਓ। ਉਹ ਮੁੰਡੇ ਕਹਿਣ ਲੱਗੇ, ਅਸੀਂ ਤਾਂ ਆਪਣਾ ਕੰਮ ਹੀ ਕਰ ਰਹੇ ਹਾਂ, ਅਸੀਂ ਅੱਜ ਤੇਰੇ ਨਾਲ ਜੋ ਕਰਨਾ ਹੈ ਉਹ ਅਸੀਂ ਕਰਕੇ ਰਹਾਂਗੇ, ਅਸੀਂ ਆਪਣੀ ਹਵਸ ਮਿਟਾਉਣੀ ਹੈ ਉਹ ਮਿਟਾ ਕੇ ਰਵਾਂਗੇ, ਅੱਜ ਤੈਨੂੰ ਬਚਾਉਣ ਵਾਲਾ ਕੋਈ ਨਹੀਂ। ਪਰ ਅੰਜਲੀ ਬਿਲਕੁਲ ਵੀ ਨਾ ਡਰੀ, ਨਾ ਉਹ ਘਬਰਾਈ। ਸਤਸੰਗ ਦੇ ਵਿੱਚ ਉਸਨੇ ਸੁਣਿਆ ਸੀ ਜਦੋਂ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾ ਅਕਸਰ ਹੀ ਸਤਸੰਗ ਫਰਮਾਉਂਦੇ ਨੇ, ਤਾਂ ਉਦੋਂ ਉਹਨਾਂ ਨੇ ਕਿਹਾ ਸੀ ਕਿ ਜਦੋਂ ਵੀ ਤੁਸੀਂ ਕਿਸੇ ਵੱਡੀ ਮੁਸੀਬਤ ਦੇ ਵਿੱਚ ਪੈ ਜਾਓ ਜਾਂ ਤੁਹਾਨੂੰ ਮੁਸੀਬਤ ਚਾਰੇ ਪਾਸਿਓਂ ਆ ਕੇ ਘੇਰ ਲਵੇ, ਉਦੋਂ ਤੁਸੀਂ ਆਪਣੇ ਪੂਰਨ ਮੁਰਸ਼ਿਦ ਸੱਚੇ ਸਤਿਗੁਰ ਦਾ ਧਿਆਨ ਧਰਦੇ ਹੋਏ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਯਾਦ ਰੱਖਣਾ ਹੈ। ਤੇ ਅਕਾਲ ਪੁਰਖ ਵਾਹਿਗੁਰੂ, ਅੱਲਾ ਵਾਹਿਗੁਰੂ ਗੋਡ, ਜੋ ਅਕਸਰ ਹੀ ਹਜ਼ੂਰ ਪਿਤਾ ਜੀ ਕਹਿੰਦੇ ਰਹਿੰਦੇ ਨੇ, ਉਹ ਸਭ ਨੂੰ ਬਚਾਉਣ ਵਾਲਾ ਹੈ, ਸਾਰਿਆਂ ਨੂੰ ਹੀ ਬਚਾਉਂਦਾ ਹੈ, ਕੱਲੇ ਕੱਲੇ ਦਾ ਉਹ ਧਿਆਨ ਧਰਦਾ ਹੈ। ਚੀਂਟੀ ਤੇ ਕੂੰਚਰ ਅਸਤੂਲਾ, ਸਰ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ ਉਸ ਵਿੱਚ ਲਿਖਿਆ ਕਿ ਇੱਕ ਚੀਂਟੀ ਤੋਂ ਲੈ ਕੇ ਹਾਥੀ ਤੱਕ ਸਾਰਿਆਂ ਦੀ ਰੱਖਿਆ ਕਰਨ ਵਾਲਾ ਉਹ ਹੈ। ਹੁਣ ਅੰਜਲੀ ਜਦੋਂ ਉਸ ਨੂੰ ਉਹਨਾਂ ਗੁੰਡਿਆਂ ਨੇ ਫੜ ਲਿਆ, ਉਹ ਬਿਲਕੁਲ ਵੀ ਨਾ ਡਰੀ। ਸਤਸੰਗ ਦੇ ਵਿੱਚ ਉਸਨੇ ਸੁਣਿਆ ਸੀ ਕਿ ਜਦੋਂ ਮੁਸੀਬਤ ਆਉਂਦੀ ਹੈ ਤਾਂ ਸਤਿਗੁਰੂ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਸਾਨੂੰ ਬਚਾ ਲੈਂਦੇ ਨੇ, ਉਹ ਸਾਡੇ ਤੇ ਸਦਾ ਨਿਗਾਹ ਰੱਖਦੇ ਨੇ ਅਤੇ ਬੁਰੇ ਲੋਕਾਂ ਨੂੰ ਸਾਡੇ ਨੇੜੇ ਵੀ ਨਹੀਂ ਆਉਣ ਦਿੰਦੇ। ਇਹ ਭਰੋਸੇ ਨਾਲ ਅੰਜਲੀ ਅਗਾਂਹ ਵਧੀ। ਉਸਨੇ ਕੋਈ ਰੌਲਾ ਨਹੀਂ ਪਾਇਆ ਕਿਉਂਕਿ ਉਸਨੂੰ ਪਤਾ ਸੀ ਕਿ ਰਾਤ ਦੇ ਸਮੇਂ ਵਿੱਚ ਕੋਈ ਰੁਕਣ ਵਾਲਾ ਨਹੀਂ। ਸਾਰੇ ਤੇਜ਼ ਰਫ਼ਤਾਰਾਂ ਨਾਲ ਆਪਣੇ ਵਾਹਨਾਂ ਵਿੱਚ ਜਾ ਰਹੇ ਹਨ। ਉਸਦੇ ਮਨ ਵਿੱਚ ਸਤਿਗੁਰੂ ਜੀ ਦਾ ਧਿਆਨ ਧਰਿਆ ਅਤੇ ਉਸ ਪੂਰਨ ਮੁਰਸ਼ਿਦ ਸ਼ਾਹ ਮਸਤਾਨਾ ਜੀ ਮਹਾਰਾਜ, ਸ਼ਾਹ ਸਤਨਾਮ ਜੀ ਮਹਾਰਾਜ ਅਤੇ ਮੌਜੂਦਾ ਹਜ਼ੂਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਉਹਨਾਂ ਨੂੰ ਯਾਦ ਕੀਤਾ। ਐਨੇ ਨੂੰ ਕੀ ਹੋਇਆ ਕਿ ਜਿੱਥੇ ਅੰਜਲੀ ਖੜੀ ਸੀ ਉਸ ਰਸਤੇ ਨਾਲ ਹੀ ਇੱਕ ਵੀਰਾਨ ਜਗ੍ਹਾ ਸੀ ਜਿੱਥੇ ਇੱਕ ਕਿਸਾਨ ਬੈਠਾ ਸੀ ਜੋ ਆਪਣੇ ਖੇਤਾਂ ਦੀ ਨਿਗਰਾਨੀ ਕਰ ਰਿਹਾ ਸੀ। ਜਦੋਂ ਉਸਨੇ ਅੰਜਲੀ ਨੂੰ ਪਰੇਸ਼ਾਨ ਹੁੰਦੇ ਦੇਖਿਆ ਤਾਂ ਉਹ ਮੋਢੇ ਤੇ ਕਹੀ ਰੱਖ ਕੇ ਭੱਜਿਆ ਆਇਆ। ਉਸਨੇ ਵੇਖਿਆ ਕਿ ਕੁਝ ਮੁੰਡੇ ਅੰਜਲੀ ਨੂੰ ਤੰਗ ਕਰ ਰਹੇ ਸਨ। ਜਦੋਂ ਨੇੜੇ ਆਇਆ ਤਾਂ ਉਹਨਾਂ ਮੁਸ਼ਟੰਡਿਆਂ ਨੇ ਉਸਦਾ ਚਿਹਰਾ ਵੇਖਿਆ, ਇੱਕ ਦਗਦਗ ਕਰਦਾ ਚਿਹਰਾ, ਉੱਚਾ ਲੰਮਾ ਕੱਦ ਅਤੇ ਵਧੀਆ ਜੁੱਸਾ। ਉਹਨਾਂ ਨੂੰ ਉਸਦਾ ਚਿਹਰਾ ਵੇਖ ਕੇ ਡਰ ਲੱਗਿਆ। ਉਹਨੇ ਮੂੰਹੋਂ ਨਿਕਲਿਆ, ਵਾਹ ਜੀ ਕਿਆ ਬਾਤ ਹੈ। ਉਹ ਡਰ ਕੇ ਭੱਜ ਗਏ, ਸੋਚਦੇ ਹੋਏ ਸ਼ਾਇਦ ਕਿ ਕੁੜੀ ਦਾ ਕੋਈ ਸੰਬੰਧੀ ਹੋਵੇਗਾ। ਅੰਜਲੀ ਨੇ ਉਸ ਵੀਰ ਦਾ ਧੰਨਵਾਦ ਕੀਤਾ ਅਤੇ ਉਸ ਨੂੰ ਕਿਹਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਉਸਨੇ ਵੀ ਅੱਗੋਂ ਇਹ ਕਿਹਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਅਤੇ ਉਸ ਦੀ ਨਾਅਰਾ ਲਾਇਆ ਹੋਇਆ ਮੰਨਿਆ ਤੇ ਕਿਹਾ, ਭੈਣੇ ਆਓ ਮੈਂ ਤੁਹਾਨੂੰ ਘਰ ਛੱਡ ਕੇ ਆਉਂਦਾ ਹਾਂ। ਉਸਨੇ ਅੰਜਲੀ ਨੂੰ ਘਰ ਦੇ ਨੇੜੇ ਛੱਡ ਦਿੱਤਾ। ਜਦੋਂ ਅੰਜਲੀ ਨੇ ਪਿੱਛੇ ਮੁੜ ਕੇ ਉਸ ਵੀਰ ਨੂੰ ਘਰ ਲਿਜਾਣ ਦੀ ਸੋਚੀ ਤੇ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਨਹੀਂ ਸੀ। ਅੰਜਲੀ ਹੈਰਾਨ ਰਹਿ ਗਈ। ਸਾਰੀ ਰਾਤ ਉਸ ਦੀ ਹੈਰਾਨਗੀ ਦੇ ਵਿੱਚ ਲੰਘ ਗਈ। ਅਗਲੇ ਦਿਨ ਜਦੋਂ ਉਹ ਡੇਰਾ ਸੱਚਾ ਸੌਦਾ ਸਿਰਸਾ ਸਤਸੰਗ ਦੇ ਵਿੱਚ ਗਈ ਤਾਂ ਉਸ ਨੂੰ ਨੌਜਵਾਨ ਸਤਿਗੁਰੂ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੇ ਸਰੂਪ ਵਿੱਚ ਦੇਖਿਆ। ਅੰਜਲੀ ਦੇ ਮਨ ਹੀ ਮਨ ਵਿੱਚ ਸੋਚਿਆ, ਜੇ ਮੈਂ ਗਲਤ ਨਹੀਂ ਤਾਂ ਉਹ ਸਤਿਗੁਰੂ ਜੀ ਹਨ ਜਿਨ੍ਹਾਂ ਨੇ ਮੈਨੂੰ ਬਚਾਇਆ। ਉਸ ਨੂੰ ਸਤਿਗੁਰੂ ਜੀ ਦਾ ਸਰੂਪ ਚਾਰੇ ਪਾਸੇ ਦਿਖਣ ਲੱਗਾ। ਸਤਿਗੁਰੂ ਜੀ ਹੱਸ ਪਏ ਤੇ ਅੰਜਲੀ ਨੂੰ ਕੁਝ ਨਾ ਕਿਹਾ। ਅੰਜਲੀ ਸਮਝ ਗਈ ਕਿ ਜਦੋਂ ਸਾਨੂੰ ਮੁਸੀਬਤ ਆਉਂਦੀ ਹੈ ਤਾਂ ਸਤਿਗੁਰੂ ਸਾਨੂੰ ਆਪ ਬਚਾਉਣ ਆਉਂਦੇ ਨੇ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।